ਸ਼ੇਰ ਬਟੇਈ کئی ਜਗ੍ਹਾ ਤੋਂ ਇਹ ਡਾਟਾ ਸਹੀ ਕੋਈ ਨਹੀਂ ਤੇ ਫੋਨ ਤੋਂ ਹਰਿਆਣਾ ਜਿਨੇ ਹੋਣ ਇਹਨਾਂ ਨੇ ਲਾਇਆ ਵੈ ਵੀ ਉਹਨਾਂ ਨੂੰ ਲੈ ਕੇ ਆ ਪਾਈ ਜਿਵੇਂ ਮਰਜ਼ੀ ਹਾਂਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਵੀ ਦਿਸ਼ਾ ਨਿਰਦੇਸ਼ ਏਐਸਪੀ ਵੀ ਜਗਤ ਗੁਰਵੰਤ ਸਿੰਘ ਬੈਂਸ ਵੀ ਯੋਗਗਵਾਈ ਹੈਟ ਹਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ ਉਹ ਫੜਿਆ ਤੇ ਜਿਹੜੇ ਚੌਕੀ ਇੰਚਾਰਜ ਤੇਪਲਾ ਚੌਕੀ ਜਾਂਦੇ ਸੀ ਜਗਜਿੰਦਰ ਸਿੰਘ ਪੇਸ਼ਮੀ ਕੌਰ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਇੱਕ ਤਲਾਸ਼ ਮਿਲੀ ਸੀ ਵੀ ਜਿਹੜੀ ਐਲਾਈਅੰਸ ਕੰਪਨੀ ਹੈ ਉਹਨਾਂ ਨੇ ਮਤਲਬ ਆਪਣੇ ਕੁਝ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਹੈ ਤੇਪਲਾ ਉਹਨਾਂ ਨੂੰ ਦਿੱਤੇ ਸੀਗੇ ਜਿਹੜੇ ਉਹ ਮੋਬਾਈਲ ਚੋਰੀ ਹੋ ਗਏ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਘਟੋ ਘਟ 20 ਮੋਬਾਈਲ ਸੀ ਤੇ ਦੋ ਲੈਪਟਾਪ ਸੀਗੇ ਇਹ ਜੋ ਇਹਨਾਂ ਨੇ ਮਤਲਬ ਉਹਨੂੰ ਬਲੀਤਾ ਨੂੰ ਲੈਂਦੇ ਹੋਏ ਬਲੀਲੀ ਕੰਪਨੀ ਦੇ ਮੈਨੇਜਰ ਸਮੀਰ ਕੁਮਾਰ ਦੇ ਬਿਆਨ ਤੇ ਤੁਰੰਤ ਐਫਆਈਆ ਰਜਿਸਟਰ ਕਰਨੀ ਅਤੇ ਇਸ ਤੇ ਕਰਕੇ ਜਦੋਂ ਉਥੇ ਪੁੱਛਗਿੱਛ ਕੀਤੀ ਤਾਂ ਉਹਦੇ ਸਬੰਧ ਵਿੱਚ ਦੋ ਬੰਦਿਆਂ ਨੂੰ ਅरेस्ट ਕੀਤਾ ਇੱਕ ਵਿਕਰਮਦੀਪ ਸਿੰਘ ਉਹ ਘੱਗਰਸਰਾਂ ਦਾ ਨਾਂ ਤੇ ਇੱਕ ਸੁਖਵੀਰ ਸਿੰਘ ਨੇ ਉਹ ਸ਼ੰਭੂ ਆ ਮਰਦਾਪੁਰ ਦੇ ਨੇ ਇਹ ਦੋਨੇ ਉਹ ਕੰਪਨੀ ਦਿੱਲੀ ਕੰਪਨੀ ਐਮਪਲਾਈ ਸੀਗੇ ਤੇ ਇਹਨਾਂ ਨੇ ਮਤਲਬ ਇਹ ਜਿਹੜੇ ਮੋਬਾਈਲ ਹੈ ਬੜੇ 77 ਤਰੀਕੇ ਨਾਲ ਮਤਲਬ ਇਹ ਚੋਰੀ ਕੀਤੇ ਸੀ ਇਹਦੇ ਵਿੱਚ ਜਿਹੜੇ ਡਿਲੀਵਰੀ ਜਿਹੜਾ ਸਮਾਨ ਸੀ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਗਾਹਾਂ ਨੂੰ ਆਨਲਾਈਨ ਡਿਲੀਵਰ ਹੁੰਦਾ ਸੀਗਾ ਉਹਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ੍ਹ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਉਹ ਡੱਬੇ ਨੂੰ ਅਗੇ ਫਿਰ ਪੈਕ ਕਰਕੇ ਅੱਗੇ ਕਸਟਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਕੀ ਬੰਮਾਰਦਾ ਸੀਗਾ ਤੇ ਇਹ ਸਾਰੇ ਸਕੈਂਡਲ ਨੂੰ ਇਹਨਾਂ ਨੇ ਪਰਦਾਫਾਸ਼ ਕੀਤਾ ਜੋ 18 ਮੋਬਾਈਲ ਨਵੇਂ ਐਪਲ ਕੰਪਨੀ ਦੇ ਤੇ ਦੋ ਲੈਪਟਾਪ ਇਹ ਅਸੀਂ ਹੁਣ ਤੱਕ ਰਿਕਵਰ ਕੀਤੇ ਨੇ ਜਿਨ੍ਹਾਂ ਦਾ 3 18 20 ਲੱਖ ਰੁਪਇਆ ਉਹਨਾਂ ਦੀ ਰਿਕਵਰੀ ਦਾ ਮੁੱਲ ਹੈ ਤੇ ਬਾਕੀ ਹੋਰ ਵੀ ਅਸੀਂ ਇਹਦੇ ਵਿੱਚ ਮਤਲਬ ਪੁਕੀਸ਼ ਕਰ ਰਹੇ ਹਾਂ ਵੀ ਹੋਰ ਕੋਈ ਸਾਥੀ ਇਹਨਾਂ ਦਾ ਕਿਹੜਾ ਕਿਹੜਾ ਮਿਲਿਆ ਹੋਇਆ ਕਿਉਂਕਿ ਇਹ ਬੜਾ ਔਖਾ ਸੀਗਾ ਡਿਲੀਵਰੀ ਕੰਪਨੀ ਸਾਤ 800 ਮੁਲਾਜ਼ਮ ਲੱਗੇ ਹੋਇਆ ਸੀਗਾ ਤੇ ਉਹਨੂੰ ਸਕਰੂਟੀਨਿੰਗ ਕਰਕੇ ਸਿਰਫ ਸ਼ੱਕ ਤਾਂ ਸਾਰਿਆਂ ਤੇ ਪੈਂਦਾ ਦੋ ਬੰਦੇ ਹੀ ਮਤਲਬ ਫੜੇ ਗਏ ਆ ਤੇ ਜਿਨ੍ਹਾਂ ਤੋਂ ਐਨੀ ਵੱਡੀ ਰਿਕਵਰੀ ਹੋਈ ਹੈ ਇਹ ਕਾਫੀ ਦੇਰ ਤੋਂ ਸ਼ਿਕਾਇਤ ਆ ਰਹੀ ਸੀ ਡਿਲੀਵਰੀ ਕੰਪਨੀ ਐ ਤੇ ਵੀ ਸਿਪੇਸ਼ਾ ਦੁਕਾਨ ਮੋਬ तप्तीश कर दूसू असी हल किया बाकी भी अगर इन्फोरमेसन होता जी हाँ जी वो सारा तफतीश का पार्ट है इनवैसटीगे का पार्ट है जी अगे घट्ट रेटा चे देंगे तो ही चोरी करते थे नवे मोबाइल से अगला सठ हज़ार का मोबाइल है सत्तर का अगला पाँह हज़ार का लै लेंगे ठीक है ना नवें मोबाइल सके करके ਹਜੇ ਪੈਂਡਿੰਗ ਦੀ ਹੈ ਹਾਂ ਥੋੜੀ ਪੈਂਡਿੰਗ ਹੈ ਬਾਕੀ ਮਤਲਬ ਜਿਹੜੀ ਇਹਨਾਂ ਕੋਲੇ ਸ਼ੋਰ ਕਵਰੀ ਹੋ ਗਈ ਹੈ ਜਿਹੜਾ ਕੋਲ ਅੱਗੇ ਦਿੱਤੇ ਨੇ ਉਹ ਅਸੀਂ ਅਜੇ ਕੱਲ ਰੈਸਟ ਕੀਤੇ ਨੇ ਅੱਜ ਮਾਨਯੋਗ ਅਦਾਲਤ ਤੋਂ ਸੀ ਉਹਦਾ ਰਿਮਾਂਡ ਲੈ ਕੇ ਤੇ ਹੋਰ ਵੀ ਜਿਹੜਾ ਇਹਦੇ ਵਿਧਾਈ ਨਾਲ ਕੁਝ ਕਰਾਂਗੇ ਫਿਰ ਅੱਗੇ ਕੀ ਹੋਊਗਾ ਨਹੀਂ ਪਹਿਲਾਂ ਹਜੇ ਤੱਕ ਕੁਝ ਨਹੀਂ ਹੋਇਆ ਹਾਂ ਮੈਨੂੰ ਖਾਣੇ ਦੀ ਨਹੀਂ ਹਾਂ ਨੀ ਨਹੀਂ ਲੱਗਦਾ ਇਹ ਵੱਧ ਦੇ